ਦੋਸਤੋ, ਪੰਜਾਬੀ ਇੰਡਸਟਰੀ ਦੀਆਂ ਦੋ ਨਵੀਆਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਸੋ ਪਹਿਲੀ ਜੋ ਅਪਡੇਟ ਹੈ himanshi khurana ਦੀ ਹੈ, ਜਿਸ ਨੇ ਕਿ ਇੰਸਟਾਗ੍ਰਾਮ ਦੀ ਸਟੋਰੀ ਦੇ ਉੱਪਰ ਮੈਂਸ਼ਨ ਕੀਤਾ ਹੈ। himanshi khurana ਦਾ ਕਹਿਣਾ ਹੈ ਕਿ ਪੰਜਾਬੀ ਇੰਡਸਟਰੀ ਵਿੱਚ ਇੱਕ ਬੇਸ਼ਰਮ ਇਨਸਾਨ ਹੈ ਜੋ ਕਿ ਨਵੀਆਂ ਕੁੜੀਆਂ ਨੂੰ ਗੁੰਮਰਾਹ ਕਰਦਾ ਹੈ। ਤੋਂ ਹਿਮਾਂਸ਼ੀ ਆਪਣੀ ਇੰਸਟਾਗ੍ਰਾਮ ਸਟੋਰੀ ਉੱਪਰ ਲਿਖਦੀ ਹੈ, "There is one moron is Punjabi industry. ਇੱਕ ਨਿਹਾਇਤੀ ਬੇਗੈਰਤ, ਘਟੀਆ ਔਰ ਦੋ ਕੌੜੀ ਦਾ ਇਨਸਾਨ ਸਾਡੇ ਸਾਰੇ ਆਰਟਿਸਟਾਂ ਦੇ ਵਿੱਚ ਘੁੰਮਦਾ ਹੈ ਤੇ ਫਿਰ ਦਾਅਵੇ ਵੀ ਕਰਦਾ ਹੈ ਕਿ ਮੈਂ ਕੰਮ ਦਵਾਉਂਦਾ ਹਾਂ, ਸੌਂਗ ਫਿਲਮਾਂ ਕਰਾਉਂਦਾ ਹਾਂ, ਉਹਨਾਂ ਦੀ ਪਰਸਨਲ ਇਨਫੋਰਮੇਸ਼ਨ ਦਾ ਮਿਸਯੂਜ਼ ਕਰਦਾ ਹੈ। ਆਈ ਗੋਟ ਟੂ ਨਾਓ ਮੇਰੇ ਬਾਰੇ ਵੀ ਬਹੁਤ ਟਾਈਮ ਤੋਂ ਬੋਲ ਰਿਹਾ ਹੈ, ਨਵੀਆਂ ਕੁੜੀਆਂ ਨੂੰ ਗੁੰਮਰਾਹ ਕਰ ਰਿਹਾ ਹੈ, ਸਾਰੇ ਪੰਜਾਬੀ ਆਰਟਿਸਟ ਮੇਰੇ ਹੱਥ 'ਚ ਨੇ, ਇੱਦਾਂ ਦੀਆਂ ਉਹ ਗੱਲਾਂ ਕਰਦਾ ਹੈ। ਹਜ਼ਾਰ ਵਾਰ ਇਗਨੋਰ ਕਰਨ ਦੇ ਨਾਲ ਵੀ ਇਹ ਸੁਧਰਿਆ ਨਹੀਂ, but this time I can't take it. ਮੈਨੂੰ ਸਪੈਸ਼ਲੀ ਕਿਸੇ ਕੁੜੀ ਦਾ ਮੈਸੇਜ ਮਿਲਿਆ ਮੇਰੀ ਟੀਮ ਥਰੂ। ਇੰਨਾ ਮੈਸੇਜ ਲਿਖਦੇ ਹੋਏ ਹਿਮਾਂਸ਼ੀ ਨੇ ਲਿਖਿਆ, ਜੇਕਰ ਤੂੰ ਮੈਸੇਜ ਦੇਖ ਰਿਹਾ ਹੈ, ਮੇਰੇ ਪੈਸੇ ਹਾਲੇ ਵੀ ਦੇਣੇ ਆ ਤੂੰ। ਮੈਂ ਮੰਗੇ ਨਹੀਂ ਤੇਰੇ ਤੋਂ, ਮੇਰੀ ਸ਼ਰਾਫਤ ਹੈ। ਦਸ ਦਸ ਲੱਖ ਉਧਾਰ ਦਿੱਤਾ, ਤੇਰੀ ਔਕਾਤ ਨਹੀਂ ਸੀ। ਤੂੰ ਮੇਰੇ ਬਾਰੇ ਕਵੇਂ ਨਵੀਆਂ ਕੁੜੀਆਂ ਨੂੰ ਕਿ ਹਿਮਾਂਸ਼ੀ ਤੇਰੇ ਸਿਰ ਤੋਂ ਚੱਲਦੀ ਏ। ਕਦੇ ਲੰਡਨ 'ਚ ਫਸੇ ਦੀ ਹੈਲਪ ਕੀਤੀ ਸੀ ਤੇਰੀ, ਟਿਕਟ ਤੱਕ ਦੇ ਪੈਸੇ ਨਹੀਂ ਸੀ ਤੇਰੇ ਕੋਲ। ਤੇ ਸਾਰੇ ਆਰਟਿਸਟਾਂ ਨੂੰ ਕਿਹਾ ਕਿ ਇਸ ਤੋਂ ਡਰਨ ਦੀ ਲੋੜ ਕੋਈ ਨਹੀਂ ਹੈ, ਇਸ ਤੋਂ ਬਚ ਕੇ ਰਹਿਣਾ ਬਸ। ਮੈਂ ਦੱਸਣ ਨੂੰ ਤਾਂ ਤੇਰਾ ਨਾਮ ਵੀ ਦੱਸ ਸਕਦੀ ਹਾਂ, ਬਟ ਮੈਨੂੰ ਲੋੜ ਨਹੀਂ ਤੇਰੇ ਜਿਹੇ ਗੰਦੇ ਬੰਦੇ ਦਾ ਨਾਮ ਲੈਣ ਦੀ। ਸੋ ਦੋਸਤੋ, ਦੂਜੀ ਅਪਡੇਟ ਹੈ ਰੁਪਿੰਦਰ ਹਾਂਡਾ ਦੀ, ਜਿਨ੍ਹਾਂ ਦਾ ਇੱਕ ਲਾਈਵ ਸ਼ੋਅ ਦੇ ਵਿੱਚ ਪੰਗਾ ਪਿਆ ਸੀ। ਸੋ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੇ ਪ੍ਰਮੋਟਰ, ਆਰਗੇਨਾਈਜ਼ਰ ਜੋ ਨੇ, ਉਹਨਾਂ ਦੇ ਨਾਲ ਹੀ ਪੰਗਾ ਪੈ ਗਿਆ। ਇੰਨਾ ਜ਼ਿਆਦਾ ਗੁੱਸੇ ਵਿੱਚ ਆ ਗਏ ਰੁਪਿੰਦਰ ਹਾਂਡਾ ਕਿ ਮਾਈਕ ਤੱਕ ਸੁੱਟ ਦਿੱਤਾ ਤੇ ਉਸ ਤੋਂ ਬਾਅਦ ਜੋ ਵੀ ਉੱਥੇ ਹੋਇਆ ਤੁਸੀਂ ਆਪ ਹੀ ਦੇਖੋ। ਸੋ ਇਸੇ ਤਰ੍ਹਾਂ ਦੀਆਂ ਨਵੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਜ਼ਰੂਰ ਕਰ ਲਿਓ।